ਹੈਲੋ ਜੀ, welcome to back Ghar di canteen. ਤੇ ਅੱਜ ਘਰ ਦੀ ਕੰਟੀਨ ਵਿੱਚ ਬਣਨ ਜਾ ਰਹੀ ਹੈ ਜੀ ਆਲੂ ਪਕੌੜਿਆਂ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਇਹ ਪਕੌੜੀਆਂ ਬਹੁਤ ਹੀ ਟੇਸਟੀ ਹੁੰਦੀਆਂ ਨੇ ਤੇ ਸਬਜ਼ੀ ਇਹਦੀ ਬਹੁਤ ਜ਼ਿਆਦਾ ਮਜ਼ੇਦਾਰ ਬਣਦੀ ਹੈ। ਚਲੋ ਜੀ, ਫਿਰ ਜਲਦੀ ਵਾਲੀ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਕੜਾਹੀ ਵਿੱਚ ਆਪਾਂ 2 ਚਮਚੇ ਸਰੋਂ ਦਾ ਤੇਲ ਲਿਆ ਜੀ। ਵੱਡੇ ਚਮਚਾ ਆਪਾਂ ਸਰੋਂ ਦਾ ਤੇਲ ਗਰਮ ਕਰ ਲਿਆ ਤੇ ਇਹਦੀ ਕੁੜੱਤਣ ਨੂੰ ਕੱਢਤਾ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਲਾਲ ਮਿਰਚ ਨੂੰ ਦੋ ਹਿੱਸਿਆਂ ਵਿੱਚ ਕੱਟ ਲਿਆ ਜੀ, ਉਹ ਪਾ ਦਾਂਗੇ। ਇੱਕ ਤੇਜ ਪੱਤਾ, ਇੱਕ ਚਮਚਾ ਭਰ ਕੇ ਜੀਰਾ, ਅੱਧਾ ਚਮਚਾ ਸਾਬਤ ਧਨੀਆ ਦਰੜ ਫਰੜ ਕੀਤਾ ਹੋਇਆ, ਇੱਕ ਚੁਟਕੀ ਅਜਵਾਇਣ। ਇਹਦੇ ਨਾਲ ਹੀ ਅਸੀਂ ਪਾਵਾਂਗੇ ਜੀ ਇੱਕ ਚੁਟਕੀ ਹਿੰਗ। ਬਿਲਕੁਲ ਲੋ ਫਲੇਮ ਤੇ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਦੋ ਪਿਆਜ਼, ਉਹਨਾਂ ਨੂੰ ਅਸੀਂ ਕੱਦੂਕਸ਼ ਕੀਤਾ ਹੈ ਜੀ, ਇਹ ਪਾ ਦਾਂਗੇ। ਪਿਆਜ਼ ਸਾਡਾ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਲਸਣ ਦੀ ਗੱਠੀ ਤੇ ਇੱਕ ਚਮਚਾ ਭਰ ਕੇ ਅਦਰਕ ਲਿਆ ਜੀ। ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਲਸਣ ਤੇ ਅਦਰਕ ਦਾ ਕੱਚਾਪਨ ਨਿਕਲ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਤਿੰਨ ਵੱਡੇ ਟਮਾਟਰ ਤੇ ਦੋ ਹਰੀਆਂ ਮਿਰਚਾਂ ਇਹ ਪਾ ਦਾਂਗੇ। ਇਹਦੇ ਨਾਲ ਹੀ ਅਸੀਂ ਅੱਧਾ ਚਮਚਾ ਪਾ ਦਾਂਗੇ ਜੀ ਨਮਕ, ਤਾਂ ਕਿ ਟਮਾਟਰ ਜਲਦੀ ਸੌਫਟ ਹੋ ਜਾਏ। ਟਮਾਟਰ ਨੂੰ ਅਸੀਂ ਇੰਨਾ ਕੁ ਭੁੰਨਿਆ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੇ ਆਲੂ ਪਾਵਾਂਗੇ। ਥੋੜਾ ਜਿਹਾ ਅਸੀਂ ਆਲੂਆਂ ਨੂੰ ਵੀ ਫਰਾਈ ਕਰਾਂਗੇ। ਕੁਝ ਆਲੂ ਆਪਾਂ ਕੱਟ ਲਏ ਨੇ ਤੇ ਕੁਝ ਅਸੀਂ ਹੱਥ ਨਾਲ ਮੈਸ਼ ਕਰਕੇ ਪਾ ਦਾਂਗੇ। ਹਜੇ ਅਸੀਂ ਟਮਾਟਰ ਨੂੰ ਥੋੜਾ ਜਿਹਾ ਹੋਰ ਭੁੰਨਣਾ ਹੈ ਤੇ ਇਹਦੇ ਨਾਲ ਹੀ ਇਹ ਆਲੂ ਵੀ ਚੰਗੀ ਤਰ੍ਹਾਂ ਫਰਾਈ ਹੋ ਜਾਣੇ। ਆਲੂ ਤੜਕੇ ਦੇ ਨਾਲ ਫਰਾਈ ਹੋ ਗਏ ਨੇ। ਅੱਧਾ ਚਮਚ ਅਸੀਂ ਹਲਦੀ ਪਾ ਦਾਂਗੇ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਗਰਮ ਮਸਾਲਾ, ਥੋੜੀ ਜਿਹੀ ਸੁੱਕੀ ਮੇਥੀ। ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਥੋੜਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਅਸੀਂ ਮਸਾਲਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਕਾਲੀ ਮਿਰਚ ਪਾਣਾ ਮੈਂ ਭੁੱਲ ਗਈ ਸੀ, ਚਮਚੇ ਦਾ ਚੌਥਾ ਹਿੱਸਾ ਕੁੱਟੀ ਹੋਈ ਕਾਲੀ ਮਿਰਚ। ਇਹਦੇ ਨਾਲ ਹੀ ਅਸੀਂ ਹੁਣ ਇਹ ਵਾਲੇ ਪਕੌੜੇ ਇਹਨਾਂ ਨੂੰ ਪਾ ਦਾਂਗੇ। ਨਾਲ ਚੰਗੀ ਤਰ੍ਹਾਂ ਅਸੀਂ ਤੜਕੇ ਦੇ ਮਿਕਸ ਕਰ ਲਾਂਗੇ। ਤੇ ਹੁਣ ਅਸੀਂ ਆਪਣੀ ਲੋੜ ਅਨੁਸਾਰ ਇਹਦੇ ਵਿੱਚ ਪਾਣੀ ਪਾਵਾਂਗੇ। ਜਿੰਨੀ ਕੁ ਆਪਾਂ ਨੂੰ ਸਬਜ਼ੀ ਗਾੜ੍ਹੀ ਜਾਂ ਪਤਲੀ ਬਣਾਉਣੀ ਹੈ, ਉਸ ਹਿਸਾਬ ਨਾਲ ਅਸੀਂ ਇਹਦੇ ਵਿੱਚ ਪਾਣੀ ਪਾ ਕੇ ਤੇ ਸਬਜ਼ੀ ਨੂੰ ਪਕਾਵਾਂਗੇ। ਹੁਣ ਇਸੇ ਵੱਡੀ ਕੌਲੀ ਨਾਲ ਮੈਂ ਟੋਟਲ ਇਹਦੇ ਵਿੱਚ ਦੋ ਕੌਲੀਆਂ ਮਿਣ ਕੇ ਪਾਣੀ ਦੀਆਂ ਪਾ ਦਾਂਗੀ। ਤੇ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਕਸ ਕਰ ਦਾਂਗੇ।
10 ਤੋਂ 12 ਮਿੰਟ ਤੱਕ ਆਪਾਂ ਇਹਨੂੰ ਪਕਾ ਲਵਾਂਗੇ, ਕਿਉਂਕਿ ਆਲੂ ਪਹਿਲੇ ਹੀ ਉਬਲੇ ਹੋਏ ਨੇ ਤੇ ਇਹ ਵੀ ਜਿਹੜੇ ਆਪਾਂ ਇਹਦੇ ਵਿੱਚ ਪਕੌੜੇ ਪਾਏ ਨੇ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਨੇ। ਲਓ ਜੀ, 10-12 ਮਿੰਟ ਹੋ ਗਏ ਨੇ ਜੀ, ਆਪਾਂ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਕਾਫੀ ਗਾੜੀ ਵੀ ਹੋ ਗਈ ਹੈ ਤੇ ਪਕੌੜੇ ਵੀ ਕਾਫੀ ਫੁੱਲ ਗਏ ਨੇ। ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ ਜੀ। ਹੁਣ ਅਸੀਂ ਇੱਥੇ ਪਾਉਨੇ ਆ ਜੀ ਕੱਟਿਆ ਹੋਇਆ ਫਰੈਸ਼ ਹਰਾ ਧਨੀਆ। ਬੜੀ ਜਲਦੀ ਬਣਨ ਵਾਲੀ ਇਹ ਸਬਜ਼ੀ ਹੈ। ਜਦੋਂ ਟਾਈਮ ਘੱਟ ਹੋਵੇ ਤੇ ਕੁਝ ਜਲਦੀ ਬਣਾਉਣਾ ਹੋਵੇ ਤਾਂ ਤੁਸੀਂ ਇਹ ਸਬਜ਼ੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਗਰਮਾ ਗਰਮ ਕਰਦੇ ਹਾਂ ਜੀ ਸਬਜ਼ੀ ਨੂੰ ਸਰਵ। ਸਬਜ਼ੀ ਨੂੰ ਆਪਾਂ ਡੂੰਘੇ 'ਚ ਕੱਢਦੇ ਹਾਂ। ਗਰਮਾ ਗਰਮ ਸਬਜ਼ੀ ਦੇ ਉੱਤੇ ਪਾਉਨੇ ਆ ਜੀ ਥੋੜਾ ਜਿਹਾ ਕੱਟਿਆ ਹੋਇਆ ਫਰੈਸ਼ ਧਨੀਆ। ਲਓ ਜੀ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ ਜੀ ਤੇ ਬਹੁਤ ਹੀ ਵਧੀਆ ਬਣੀ ਹੈ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੁਸੀਂ ਇਹਨੂੰ ਗਰਮਾ ਗਰਮ ਫੁਲਕਿਆਂ ਨਾਲ, ਚਾਵਲਾਂ ਨਾਲ, ਪੂੜੀਆਂ ਨਾਲ ਖਾ ਸਕਦੇ ਹੋ। ਤੇ ਜਦੋਂ ਵੀ ਤੁਹਾਡਾ ਮਨ ਕਰੇ ਕੁਝ ਜਲਦੀ ਬਣਾਉਣ ਨੂੰ ਤੇ ਆਲੂ ਪਕੌੜਿਆਂ ਦੀ ਇਸ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਨੂੰ ਬਣਾ ਸਕਦੇ ਹੋ। ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਸੋ ਇਹ ਸੀ ਸਾਡੀ ਅੱਜ ਬਹੁਤ ਹੀ ਜਲਦੀ ਬਣਨ ਵਾਲੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।